ਜ਼ਿੰਦਗੀ ਕੋਈ ਖੇਡ ਨਹੀਂ, ਇਹ ਇੱਕ ਲੜਾਈ ਹੈ, ਰੋਜ਼ ਦੀ ਰੋਜ਼ ਆਪਣੇ ਨਾਲ। ਹਰ ਇਨਸਾਨ ਹੱਸਦਾ ਹੈ ਦੁਨੀਆ ਦੇ ਸਾਹਮਣੇ, ਪਰ ਅੰਦਰੋਂ ਕੋਈ ਵੀ ਆਰਾਮ ਨਾਲ ਨਹੀਂ ਜੀ ਰਿਹਾ। ਕਈ ਲੋਕ ਸ਼ੋਰ ਨਾਲ ਜਿਉਂਦੇ ਨੇ ਤੇ ਕਈ ਚੁੱਪਚਾਪ ਟੁੱਟਦੇ ਵੀ ਨੇ। ਕੋਈ ਸਵੇਰੇ ਛੇਤੀ ਉੱਠਦਾ ਹੈ, ਕੋਈ ਰਾਤਾਂ ਨੂੰ ਵੀ ਨਹੀਂ ਸੌਂਦਾ, ਕਿਉਂਕਿ ਜ਼ਿੰਮੇਵਾਰੀਆਂ ਉਸਨੂੰ ਸੌਣ ਹੀ ਨਹੀਂ ਦਿੰਦੀਆਂ। ਸੁਪਨੇ ਹਰ ਕਿਸੇ ਕੋਲ ਹੁੰਦੇ ਨੇ, ਹਰ ਕਿਸੇ ਨੂੰ ਪੂਰੇ ਕਰਨ ਦੀ ਹਿੰਮਤ ਨਹੀਂ ਮਿਲਦੀ, ਕਿਉਂਕਿ ਹਰ ਸੁਪਨੇ ਦੇ ਪਿੱਛੇ ਮਿਹਨਤ, ਸਬਰ ਤੇ ਦਰਦ ਲੁਕਿਆ ਹੁੰਦਾ ਹੈ। ਕਦੇ-ਕਦੇ ਮਨ ਪੁੱਛਦਾ ਹੈ, ਕੀ ਮੈਂ ਇਹਨਾਂ ਵਰਗਾ ਬਣ ਸਕਾਂਗਾ ਜੋ ਇਹ ਸਾਰੇ ਨੇ? ਮੈਂ ਸਾਰਿਆਂ ਵਰਗਾ ਬਣ ਸਕਾਂਗਾ? ਪਰ ਦਿਲ ਹਮੇਸ਼ਾ ਇੱਕ ਗੱਲ ਕਹਿੰਦਾ ਹੈ, ਤੂੰ ਦੂਜਿਆਂ ਲਈ ਨਹੀਂ, ਆਪਣੇ ਲਈ ਜਿੱਤਣਾ ਹੈ। ਜਦੋਂ ਸਾਰੇ ਸਾਥ ਛੱਡ ਦਿੰਦੇ ਨੇ, ਉਦੋਂ ਇਨਸਾਨ ਆਪਣੇ ਆਪ ਨੂੰ ਪਹਿਚਾਣਦਾ ਹੈ। ਉਹ ਇੱਕ ਟਾਈਮ ਹੁੰਦਾ ਆਪਣੇ ਆਪ ਨੂੰ ਪਹਿਚਾਨਣ ਦਾ। ਜਦੋਂ ਰਾਹ ਹਨੇਰੇ ਹੋਣ, ਉਹ ਹੌਸਲੇ ਦੀ ਲੋ ਸਭ ਤੋਂ ਤੇਜ਼ ਹੋ ਜਾਂਦੀ ਹੈ। ਰੋਜ਼ ਕੋਈ ਨਾ ਕੋਈ ਤੈਨੂੰ ਤੋੜਨ ਦੀ ਕੋਸ਼ਿਸ਼ ਕਰੇਗਾ, ਤੈਨੂੰ ਤੇਰੀ ਔਕਾਤ ਦੀ ਯਾਦ ਦਿਲਵਾਏਗਾ। ਪਰ ਯਾਦ ਰੱਖ, ਤੇਰੀ ਔਕਾਤ ਉਹ ਨਹੀਂ ਜੋ ਤੈਨੂੰ ਲੋਕ ਦਿਖਾਉਂਦੇ ਨੇ। ਤੇਰੀ ਅਸਲ ਔਕਾਤ ਉਹ ਹੈ ਜੋ ਤੂੰ ਆਪਣੇ ਆਪ ਨੂੰ ਮੰਨਦਾ ਹੈ। ਜ਼ਿੰਦਗੀ ਤੈਨੂੰ ਹਜ਼ਾਰ ਵਾਰ ਡੇਗੇਗੀ, ਪਰ ਜਿੱਤ ਸਿਰਫ ਉਸ ਦੀ ਹੋਵੇਗੀ ਜੋ ਹਜ਼ਾਰ ਵਾਰ ਉੱਠੇਗਾ। ਕਈ ਵਾਰ ਅੱਖਾਂ ਦੇ ਅੰਦਰ ਹੰਝੂ ਹੁੰਦੇ ਨੇ, ਪਰ ਆਪਣੇ ਬੁੱਲ੍ਹਾਂ 'ਤੇ ਮੁਸਕਾਨ ਹੁੰਦੀ ਹੈ। ਲਿਆਉਣੀ ਵੀ ਪੈਂਦੀ ਹੈ, ਕਿਉਂਕਿ ਦੁਨੀਆ ਨੂੰ ਦਰਦ ਨਹੀਂ, ਸਿਰਫ ਉਹ ਲੋਕ ਚੰਗੇ ਲੱਗਦੇ ਨੇ ਜਿਨ੍ਹਾਂ ਦੇ ਹੋਠਾਂ 'ਤੇ ਮੁਸਕਾਨ ਹੁੰਦੀ ਹੈ। ਪਰ ਮੇਰੇ ਦੋਸਤ, ਦਰਦ ਵੀ ਉਹੀ ਸਹਿੰਦਾ ਹੈ ਜਿਸ ਵਿੱਚ ਕੁਝ ਬਣਨ ਦੀ ਅੱਗ ਹੁੰਦੀ ਹੈ। ਜੇ ਅੱਜ ਥੱਕ ਗਿਆ ਤਾਂ ਠਹਿਰ ਜਾ, ਪਰ ਕਦੇ ਹਾਰ ਨਾ ਮੰਨੀਂ, ਕਿਉਂਕਿ ਹਾਰ ਮੰਨ ਲੈਣਾ ਸਭ ਤੋਂ ਵੱਡੀ ਨਾਕਾਮੀ ਨਹੀਂ, ਕੁਝ ਕਰਨ ਦੀ ਹਿੰਮਤ ਹੀ ਨਾ ਕਰਨਾ ਸਭ ਤੋਂ ਵੱਡੀ ਹਾਰ ਹੈ। ਵਕਤ ਸਿਖਾਉਂਦਾ ਹੈ, ਹਰ ਜ਼ਖਮ ਕੁਝ ਦੱਸਦਾ ਹੈ, ਹਰ ਦਰਦ ਮਜ਼ਬੂਤ ਬਣਾਉਂਦਾ ਹੈ। ਕਦੇ ਆਪਣੀ ਤੁਲਨਾ ਕਿਸੇ ਨਾਲ ਨਾ ਕਰੀਂ। ਰੱਬ ਨੇ ਤੈਨੂੰ ਕਿਸੇ ਵਰਗਾ ਨਹੀਂ, ਸਿਰਫ ਖਾਸ ਬਣਾਇਆ ਹੈ। ਤੇ ਜਿਹੜੇ ਲੋਕ ਤੈਨੂੰ ਅੱਜ ਹੱਸ ਕੇ ਛੱਡ ਗਏ ਨੇ, ਇੱਕ ਦਿਨ ਉਹੀ ਤੇਰੀ ਮਿਹਨਤ ਤੇ ਤਾਲੀਆਂ ਵਜਾਉਣਗੇ। ਜ਼ਿੰਦਗੀ ਵਿੱਚ ਵੱਡਾ ਬਣਨ ਲਈ ਆਵਾਜ਼ ਉੱਚੀ ਨਹੀਂ, ਸੋਚ ਉੱਚੀ ਹੋਣੀ ਚਾਹੀਦੀ ਹੈ। ਹੌਸਲਾ ਕਿਸੇ ਦਿਨ ਮਾਰ ਨਾ ਲੈਣਾ, ਕਿਉਂਕਿ ਹੌਸਲਾ ਹੀ ਉਹ ਤਾਕਤ ਹੈ ਜੋ ਟੁੱਟੇ ਹੋਏ ਹੌਸਲੇ ਨੂੰ ਵੀ ਜ਼ਿੰਦਗੀ ਦਿੰਦੀ ਹੈ। ਅੱਗੇ ਵਧਦਾ ਰਹਿ, ਚੁੱਪਚਾਪ, ਹੌਲੀ-ਹੌਲੀ। ਤੈਨੂੰ ਆਪਣੀ ਕਾਮਯਾਬੀ ਦਾ ਸ਼ੋਰ ਕਰਨ ਦੀ ਲੋੜ ਨਹੀਂ। ਵਕਤ ਖੁਦ ਤੇਰੇ ਲਈ ਚੀਖੇਗਾ, ਤੇਰਾ ਨਾਮ ਲੈ ਕੇ ਚੀਖੇਗਾ।